ਲਓ ਜੀ, ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ। ਇਹ ਲੜਕੇ ਨਾਲ ਧੋਖਾ ਹੋ ਗਿਆ ਬਹੁਤ ਵੱਡਾ।
ਓਏ ਓਏ ਓਏ।
ਉਸਤਾਦ ਜਿਹੜਾ ਹੈਗਾ ਵਾ, ਅੱਜ ਤੋਂ ਜਿਹੜੀ ਵੀਹ ਪੰਜੀ ਸਾਲ ਪਹਿਲਾਂ ਸ਼ਾਗਿਰਦੀ ਹੁੰਦੀ ਸੀ, ਉਹ ਅੱਜ ਵੀ ਇੱਥੇ ਹੈਗੀ ਹੈ।
ਦਿਨ ਰਾਤ ਨਾਲ ਨਹੀਂ ਸੌਂਦੇ, ਜਿਆਦਾ ਤੇਰੀਆਂ 'ਚ ਰੋਂਦੇ। ਹਾਏ ਰਾਣਾ, ਹਾਏ ਰਾਣਾ, ਰਾਣਾ ਜਿੱਥੇ ਰਾਣਾ ਉੱਥੇ ਜਾਣਾ।
ਸੋ ਰਾਤ ਦਾ ਟਾਈਮ ਹੈ ਜੀ ਤੇ ਜਿਮ ਦੇ ਅੰਦਰ ਐਂਟਰੀ ਹੋ ਰਹੀ ਹੈ।
ਨਹੀਂ ਨਹੀਂ, ਫੇਰ ਫੇਰ ਹਾਂ, ਮਿੱਤਰੋ, ਕੀ ਹਾਲ ਹੈ?
ਕਿੱਦਾਂ? ਹਾਂਜੀ ਮਿੱਤਰੋ, ਕੀ ਹਾਲ ਚਾਲ?
ਮਰੇ ਸਰਦਾਰ ਸਾਹਿਬ, ਵੇਖੋ, ਇਹੋ ਜਦੋਂ ਸਾਈ ਚੁੱਕਿਆ ਗਿਆ ਮੁੰਡਾ ਓਕੇ ਹੋਏ ਨਾ। ਤੁਸੀਂ ਤਿੰਨੇ ਹਾਣੀ ਜੇ ਤੁਹਾਡਾ ਕਰਾ ਦਿੰਦੇ। ਤਿੰਨੇ ਕੀ ਕਰੋਗੇ? ਇਹ ਵੀਰ ਨੇ ਚੈਨ ਬਣਾਈ ਸਾਢੇ ਪੰਜ ਸੌ ਸਾਢੇ ਪੰਜ ਸੌ ਰੁਪਏ। ਆ ਗਿਆ ਲੁਧਿਆਣੇ ਵਾਪਸ। ਉੱਚੀ ਬੋਲ।
ਛੱਤੀ ਦਾ ਸਾਰਿਆਂ ਨੂੰ, ਯੂਟਿਊਬ ਵਾਲੇ ਨੂੰ।
ਅੱਜ ਤੋਂ ਬਾਅਦ ਡੇਲੀ ਵਲੌਗਸ 'ਚ ਨਜ਼ਰ ਆਉਂਗਾ।
ਅੱਜ ਤੋਂ ਬਾਅਦ ਡੇਲੀ ਵਲੌਗ ਤੇ ਨਜ਼ਰ ਆਊਗਾ।
ਆਏ ਤੇਰੀ ਵੀਡੀਓ ਲੈ ਕਰੀਏ, ਨਾ ਲਿਆਇਆ ਕਰੀਏ?
ਲੈ ਜਾ ਕਰੋ।
ਤੇਰੀ ਸਹਿਮਤੀ ਹੈਗੀ ਆ ਉਹ ਤੇ ਬੋਲ।
ਮੇਰਾ ਮੇਰਾ ਦਿਮਾਗ ਘੱਟ ਹੈ, ਮੇਰਾ ਦਿਮਾਗ ਥੋੜਾ ਘੱਟ ਹੈ, ਬਕਵਾਸ ਜ਼ਿਆਦਾ ਕਰ ਜੰਨਾ।
ਇਹਦਾ।
ਜਿਹੜੇ ਕਹਿੰਦੇ ਆ ਕਿ ਇਹ ਬੈਲਟਾਂ ਖਾਂਦੇ ਤੁਸੀਂ ਇਹ ਕਰਦੇ, ਇਹ ਨਤੀਜਾ ਜੇ।
ਸੇਮ ਸਾਈਜ਼ ਆ ਨੀ ਪਤਲੋ ਤੇਰੇ ਲੱਕ ਤੇ ਜੱਟ ਦੇ ਡੋਲੇ ਦਾ ਜਿੱਦਾਂ ਯਾਰ ਮੂਵਮੈਂਟਸ ਬਿਲਕੁਲ ਨਹੀਂ ਕਰਨੀ। ਸੈਕੰਡ ਐਕਸਰਸਾਈਜ਼ ਇਨਕਲਾਈਨ ਕੇਬਲ। ਥੱਲਿਓਂ ਫੜ, ਥੱਲਿਓਂ, ਥੱਲਿਓਂ ਆਣਾ, ਥੱਲਿਓਂ। ਰੈਸਟ ਮੰਗਣੀ ਆ। ਵੇਖੋ ਮੇਰੀ ਫੁੱਲ ਪੰਪਿੰਗ ਆ। ਆ ਗਾਜਰ, ਔਲਾ, ਹਰੜ ਤੇ ਬਿੱਲ ਚਾਰੇ ਕਦੀ ਮਿਸ ਨਾ ਕਰਿਓ। ਆਓ ਤੁਹਾਨੂੰ ਮਿਲਦੇ ਆ ਨਵੇਂ ਨਵੇਂ ਵਲੌਗਾਂ ਦੇ ਵਿੱਚ। ਬਾਈਸੈਪ ਦਾ ਵਰਕਆਊਟ ਦੱਸਿਆ, ਬਾਕੀ ਗੱਲਾਂ ਬਾਤਾਂ ਆਈਆਂ। ਲਓ ਜੀ, ਡਿੱਠੇ ਸੱਬੇ ਥਾਂ ਨਹੀਂ ਤੁਧ ਜਿਹਾ। ਅੱਜ ਤੁਹਾਨੂੰ ਰਾਤ ਦਾ ਜਿਹੜੇ ਵੀ ਸਾਡੇ ਵਰਲਡ ਦੇ ਵਿੱਚ ਰਹਿੰਦੇ ਆ, ਸ਼ਹੀਦਾਂ ਸਾਹਿਬ ਗੁਰਦੁਆਰੇ ਦੇ ਰਾਤ ਦੇ ਦਰਸ਼ਨ ਕਰਾਉਣੇ ਆ, ਕਿਉਂਕਿ ਮੇਰਾ ਵਰਕਆਊਟ ਅੱਜ ਰਾਤ ਦਾ ਹੀ ਲੇਟ ਹੋ ਗਿਆ। ਕਰੋ ਦਰਸ਼ਨ ਤੇ ਲਈਏ ਮਹਾਰਾਜ ਦਾ ਨਾਂ। ਤੇ ਅੱਜ ਤੁਹਾਨੂੰ ਵਲੌਗ ਦੇ ਵਿੱਚ ਪੰਜ ਤੋਂ ਛੇ ਐਕਸਰਸਾਈਜ਼ਾਂ ਬਾਈਸੈਪਸ ਦੀਆਂ ਦੱਸਾਂਗੇ ਕਿ ਜਿਨ੍ਹਾਂ ਵੀਰਾਂ ਦੇ ਲੌਕ ਹੋਏ ਡੋਲੇ, ਉਹਨਾਂ ਨੇ ਕੰਬੋ ਸੈੱਟ ਕਿਹੜਾ ਲਾਇਆ ਕਰਨਾ ਤੇ ਕਿੱਦਾਂ ਲਾਉਣੀ ਆ। ਉਹਦੇ ਵਿੱਚ ਤੁਹਾਨੂੰ ਅੱਜ ਵਲੌਗ ਦੱਸਾਂਗੇ, ਠੀਕ ਆ? ਕਰੋ ਦਰਸ਼ਨ, ਸਰਬੱਤ ਦਾ ਭਲਾ ਮੰਗੋ, ਸਰਬੱਤ ਦਾ ਭਲਾ।
ਸੋ ਗਾਇਸ, ਬੋਲਣਾ ਕੀ ਆ?
ਕਿਆ ਉਸਤਾਦ ਜੀ ਆਉਂਦੇ ਉਧਰੋਂ।
ਉਸਤਾਦ ਜੀ ਆ ਰਹੇ ਨੇ ਤੇ ਤੁਹਾਨੂੰ ਦਿਖਾਉਂਦੇ ਨੇ ਦਰਸ਼ਨ ਕਰਾਉਂਦੇ ਉਸਤਾਦ ਦੇ।
ਆਪਾਂ ਵੀ ਖੜੇ ਆ ਭਰਾ, ਅਸੀਂ ਵੀ ਵੇਟ ਕਰ ਰਹੇ ਆ।
ਹਾਂ, ਚਲੋ ਠੀਕ ਹੈ, ਹੋ ਗਿਆ।
ਹੌਲੀ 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 ਆਉਂਦੇ ਅੱਗੇ ਆਈਸਤੇ।
ਪਿੱਛੇ ਜਾਮ ਲੱਗਿਆ। ਇਹ ਸਾਰਾ ਜਾਮ ਲੱਗ ਗਿਆ। ਐਵੇਂ ਤੇ ਨਹੀਂ ਲੱਗਦਾ ਕਿ ਮੈਂ ਨਹਾਤਾ ਨਹੀਂ ਹੈ? ਬਸ ਠੀਕ ਹੈ।
ਨਾਂ ਨਵਾਂ ਪਾਤਾ ਰਾਜਨ। ਦੱਸ ਕੀ ਰਾਜਨ ਦਾ ਕੀ ਚੱਕਰ? ਇਹ ਲੜਕੇ ਨਾਲ ਧੋਖਾ ਹੋ ਗਿਆ ਬਹੁਤ ਵੱਡਾ ਤੇ ਇਹਦਾ ਸਾਥ ਦਿਓ ਸਾਰੇ ਜਾਣੇ ਵਿਚਾਰੇ ਦਾ। ਲੈ ਮੂੰਹ ਲੁਕਾਉਂਦਾ ਹੁਣ।
ਇਹਨਾਂ ਦੀਆਂ ਵੱਖਰੀਆਂ ਰੀਲਾਂ ਨਿਕਲਣਗੀਆਂ।
ਵੇਖੋ ਹੁਣ ਯਾਰ, ਤੁਸੀਂ, ਮੈਂ ਕਹਿੰਦਾ ਪੈਰੀ ਹੱਥ ਨਾਲ ਭਰਾਵਾ ਲਾਇਆ ਕਰੋ, ਲੋਕੀ ਮੁੜ ਕੇ ਕਹਿੰਦੇ ਪੈਰੀ ਵੜਿਆ। ਡੋਲੇ ਦਾ ਪੋਜ ਮਾਰ ਬਾਬਾ ਜੀ।
ਉਹ ਵਾਹ।
ਮੁੰਡੇ ਮੈਂ ਭਲਾ ਕਿੱਦਾਂ ਚੰਡੇ ਆ, ਜੇ ਮੈਨੂੰ ਮਿਲਣ ਆਉਂਦੇ ਆ, ਮੈਂ ਇਹੋ ਜਿਹੇ ਚੰਡੇ ਆ ਵੀ ਰੋਡ ਦੇ ਉੱਪਰ ਹੀ ਐਕਸਰਸਾਈਜ਼ ਚਾਲੂ ਹੋਈ ਨਹੀਂ ਆ। ਸਾਰੀ ਦਿਹਾੜੀ ਕੰਮ ਕਰਦਾ, ਵਲੌਗ ਦੇ ਵਿੱਚ ਪਾਉਣੇ ਆ। ਆ ਮੁੰਡਾ ਐਕਸਲ ਲਾ ਕੇ ਆ ਵਾ,
ਉਸਤਾਦ ਲਾਉਣੀ ਹਲੇ।
ਇਹ ਲਾਉਣੀ ਨਾ ਜਾ ਉੱਥੇ ਮੁੰਡਿਆਂ ਨੂੰ ਚਾਲੀ ਡੰਡ ਮਾਰ ਕੇ ਮਾਰ।
ਥੱਲੇ ਖਲੋਤੇ
ਡੰਡ ਨਹੀਂ ਮਰਾਉਣੀ।
ਓਏ ਓਏ ਓਏ।
ਕਿੰਨੇ ਹੋ ਗਏ ਆ? ਕਿੰਨੇ ਹੋ ਗਏ ਬਾਬਾ?
ਬਾਈ।
ਉਹ ਵਾਹ।
ਕਿੰਨੇ ਹੋ ਗਏ ਆ? ਵਧੀਆ ਵਧੀਆ। ਆ ਰਹੇ ਮੁੰਡੇ ਸਾਡੇ, ਇਹਦੇ ਚੇਲੇ ਸਦਾ ਤਿਆਰ ਬਰਤਾਰ ਫੌਜ। ਬਾਬਾ ਜੀ ਬਸ, ਉਹ ਗੱਡੀ ਥੱਲੇ ਨਾ ਨਹੀਂ ਬਾਈ ਸੇ ਬੋਲ ਮਾਰੇ।
ਉਹ ਬੱਲੇ ਬਾਬਾ।
ਮੈਸੇਜ ਦੋ ਵਲੌਗ 'ਚ ਕੋਈ, ਦੱਸੋ ਦੱਸੋ ਕਿਹਦੇ ਚੇਲੇ ਨੇ, ਦੱਸੋ।
ਮੈਸੇਜ ਇਹੀ ਆ ਵੀ ਜਿਹੜੇ ਤੁਸੀਂ ਜਿਮ ਹੁੰਦੇ ਜੇ, ਜਿਮ ਆ ਕੇ ਤੁਸੀਂ ਇੱਥੇ ਜੀ ਕਹਿੰਦੇ ਜੇ ਵੀ ਐਕਸਰਸਾਈਜ਼ ਲੱਗਦੀ ਉਹ ਅਜੇ ਆ, ਤੁਸੀਂ ਇੱਥੇ ਕੋਚ ਤੇ ਉਸਤਾਦ ਜੀ 'ਚ ਬੜਾ ਫਰਕ ਹੈਗਾ ਜੀ। ਕੋਚ ਨੂੰ ਮੰਨਣਾ ਜਿਹੜਾ ਹੈਗਾ ਉਹ ਵੱਖਰੀ ਚੀਜ਼ ਆ। ਜਿਹੜੀ ਤੁਸੀਂ ਕਹਿੰਦੇ ਨਾ ਉਸਤਾਦ ਹੋਏ, ਉਸਤਾਦ ਜਿਹੜਾ ਹੈਗਾ ਵਾ ਅੱਜ ਤੋਂ ਜਿਹੜੀ ਵੀਹ ਪੰਜੀ ਸਾਲ ਪਹਿਲਾਂ ਸ਼ਾਗਿਰਦੀ ਹੁੰਦੀ ਸੀ, ਉਹ ਅੱਜ ਵੀ ਇੱਥੇ ਹੈਗੀ ਏ।
ਇਹ ਬਾਬੇ ਦਾ।
ਬਾਬਾ ਕਿੰਨੇ ਮਾਰਤੇ?
ਚਾਲੀ ਲਾਏ ਉਸਤਾਦ ਜੀ।
ਹੈ?
ਚਾਲੀ।
ਆ ਵੇਖੋ ਦੁੱਧ ਲੈ ਗਿਆ ਨਾਲ ਅੱਠ ਫੈਟ ਦਾ ਨੱਬੇ ਰੁਪਏ ਕਿਲੋ। ਥੋੜਾ ਬਾਬਾ ਜੀ ਹੁਣ ਦੁੱਧ ਪੀਓ। ਦੁੱਧ ਕਿ ਦੁੱਧੂ? ਦੁੱਧ।
ਨਵੇਂ ਚੇਲੇ ਆ ਗਏ।
ਵਾਹ ਜੀ ਵਾਹ, ਮਾਰੋ ਕੈਮਰਾ ਵਲੌਗ ਦੇ ਵਿੱਚ। ਕਹਿੰਦਾ ਦਿਲ ਵਿੱਚ ਹੋਵੇ ਪਿਆਰ ਹੋਣ ਨਹੀਂ ਕੀ ਨਹੀਂ ਹੁੰਦਾ। ਬਹੁਤਿਆਂ ਪਿਆਰਾਂ ਵਾਲੀ ਨਹੀਂ ਸਾਡੇ ਚੇਤੇ ਹੀ ਭੁੱਲ ਗਏ ਨੇ, ਦਿਨ ਰਾਤ ਨਾਲ ਨਹੀਂ ਸੌਂਦੇ, ਯਾਦਾਂ ਤੇਰੀਆਂ 'ਚ ਰੋਂਦੇ, ਬੂਹੇ ਹੰਝੂ ਬਣ ਫੁੱਲ ਗਏ ਨੇ ਸੰਜੂ, ਬਹੁਤਿਆਂ ਪਿਆਰਾਂ ਵਾਲੀ ਨਹੀਂ ਸਾਡੇ ਚੇਤੇ ਹੀ ਭੁੱਲ ਗਏ ਨੇ। ਸਾਡਾ ਪਰਿਵਾਰ ਆ। ਸੰਜੂ ਪੰਜ ਛੇ ਦਿਨ ਗਿਆ ਕਿਤੇ ਕੰਮ। ਸੰਜੂ ਸੱਚ ਦੱਸੀ, ਮੈਂ ਕਹਿੰਦਾ ਨਾ ਕਿ ਬੰਦੇ ਨਾਲ ਇੰਨਾ ਪਿਆਰ ਹੋਵੇ ਦੋਵਾਂ ਦਾ, ਜੇ ਬੰਦਾ ਕੋਈ ਅੱਠ ਦਿਨ ਨਾ ਮਿਲੇ ਤੇ ਉਹ ਬੰਦਾ ਨੂੰ ਇੰਨਾ ਕੁ ਮਿਸ ਕਰੇ ਕਿ ਜੀ ਕਰੀਏ ਵੀ ਉੱਥੇ ਹੀ ਚੱਲੀਏ। ਕੀ ਮਹਿਸੂਸ ਹੋਇਆ ਤੂੰ ਅੱਠ ਨੌ ਦਿਨ ਬਾਹਰ ਰਿਹਾ, ਚਲ ਕੰਮ ਕਾਰ ਤੇ ਗਿਆ ਹਾਂ, ਕੀ ਮਹਿਸੂਸ ਹੋਇਆ ਤੈਨੂੰ?
ਉਸਤਾਦ ਜੀ
ਇਧਰ ਆ ਟੱਚ ਰਿਹਾ, ਪਰ ਫੋਨ ਕੀਤਾ ਉਸਤਾਦ ਜੀ ਗੱਡੀ ਧੋਣੀ ਆ, ਮੈਂ ਕਿਹਾ ਧੋਣੀ ਆ, ਗੱਡੀ ਲੈ ਗਿਆ ਧੋ ਗਿਆ, ਇਨ ਟੱਚ ਆ। ਪਰ ਸਾਡਾ ਵੀ ਜੀ ਕਰਦਾ ਅਸੀਂ ਬੱਚਾ ਹੱਥਾਂ 'ਚ ਪਾਲਿਆ, ਸਾਨੂੰ ਮਿਲੇ ਗਿਲੇ ਐਕਸੇ ਲਾਵੇ।
ਨਹੀਂ ਉਸਤਾਦ ਜੀ, ਤੁਹਾਡੇ ਤੋਂ ਬਿਨਾਂ ਆਪਾਂ
ਮੇਰੇ ਤੋਂ ਬੜਾ ਹੈ ਫੇਲ ਆ ਨਾ, ਸਹੀ ਗੱਲ, ਸਾਡਾ ਪਿਆਰ ਹੀ ਇਹੋ ਜਿਹਾ।
ਫੇਲ ਆ ਉਸਤਾਦ ਜੀ।
ਮੈਂ ਤੇ ਨਾ ਮੈਨੂੰ ਮੇਰੇ ਭਾਪੇ ਨੇ ਇੱਕੋ ਗੱਲ ਸਿਖਾਈ ਸੀ, ਕਹਿੰਦਾ ਪੁੱਤ ਜੇ ਤੇਰੇ ਕੋਲ ਸੌ ਰੁਪਈਆ ਹੋਵੇ ਨਾ ਤੇ ਉਸ ਹਿਸਾਬ ਨਾਲ ਜਿੱਥੇ ਵੀ ਖਰਚਾ ਲੱਗੂਗਾ, ਦਸ ਰੁਪਏ ਵੱਧ ਦੇਈ ਯਾਰਾਂ ਦੋਸਤਾਂ 'ਚ ਵੀ, ਤੇ ਜੇ ਜ਼ਿਆਦੇ ਹੋਣ ਨਾ ਤੇ ਫਿਰ ਪਰਵਾਹ ਨਾ ਕਰੀ, ਕੁਛ ਨਹੀਂ ਹੁੰਦਾ, ਮਹਾਰਾਜ ਓਨਾ ਜ਼ਿਆਦਾ ਦਿੰਦਾ। ਇਹ ਨਹੀਂ ਮੈਂ ਗੱਲ ਕੀਤਾ, ਜਦੋਂ ਮੇਰਾ ਪਰਿਵਾਰ ਇਕੱਠਾ ਹੋ ਜਾਣਾ, ਮੈਨੂੰ ਲੱਗ ਨਹੀਂ ਯਾਰ, ਫਿਰ ਪਰਿਵਾਰ ਦਾ ਮਿਲ ਕੇ ਪਰਿਵਾਰ ਸਾਨੂੰ ਲੋੜ ਪੈਂਦੀ ਆ, ਅਸੀਂ ਸੰਜੂ ਨੂੰ ਫੋਨ ਕਰੀਦਾ, ਸੰਜੂ ਨੂੰ ਪੈਂਦੀ ਸਾਨੂੰ ਕਰਦਾ, ਗਿਵ ਟੇਕ ਆ। ਸਾਡਾ ਇਹੋ ਜਿਹਾ ਪਰਿਵਾਰ ਆ। ਤੇ ਜਿਹੜੇ ਬੰਦੇ ਨਾਲ, ਜਿਹੜੇ ਇਨਸਾਨ ਨਾਲ ਪਿਆਰ ਪਾਲੀ, ਇਹੋ ਜਿਹਾ ਪਾਈ ਕਿ ਜਦੋਂ ਤੈਨੂੰ ਛੱਡੇ ਨਾ ਤੇ ਰਾਤ ਸੁਪਨਿਆਂ ਦੇ ਵਿੱਚ ਆਵੇ, ਹਾਏ ਰਾਣਾ, ਹਾਏ ਰਾਣਾ, ਰਾਣਾ ਜਿੱਥੇ ਰਾਣਾ ਉੱਥੇ ਜਾਣਾ। ਆਓ ਤੁਹਾਨੂੰ ਮਿਲਦੇ ਆ, ਪਿੱਛੇ ਸਾਈਕਲ ਖਲੋ ਕੇ ਬੰਦੇ ਨੂੰ ਜਾਣ ਲੈਂਦੇ। ਆਓ ਤੁਹਾਨੂੰ ਮਿਲਦੇ ਆ ਰਾਣਾ ਦਾ ਰੌਕ ਜਿਮ ਦੀ ਐਂਟਰੀ ਰਾਤ ਦੀ। ਅੱਜ ਤੁਹਾਨੂੰ ਦੱਸਾਂਗੇ ਆਪਾਂ ਬਾਈਸੈਪ ਦੀ ਐਕਸਰਸਾਈਜ਼ ਸਰ। ਆ।
ਹਾਂਜੀ ਮਿੱਤਰੋ, ਕੀ ਹਾਲ ਚਾਲ? ਤੇ ਰਾਤ ਦਾ ਟਾਈਮ ਹੈ ਜੀ, ਤੁਸੀਂ ਪਿੱਛੇ ਰਹੋ ਵਾ, ਕੋਈ ਗੱਲ ਨਹੀਂ।
ਹਾਏ, ਮੈਂ ਪਿੱਛੇ ਇਕੱਲਾ ਬੋਲ ਦੂੰ, ਇਹ ਡਰ ਜਾਂਦਾ ਬੋਲ ਬੋਲ।
ਸੋ ਰਾਤ ਦਾ ਟਾਈਮ ਹੈ ਜੀ ਤੇ ਜਿਮ ਦੇ ਅੰਦਰ ਐਂਟਰੀ ਹੋ ਰਹੀ ਆ।
ਆਏ
ਨਹੀਂ ਨਹੀਂ, ਫੇਰ ਫੇਰ ਹਾਂ, ਕੀ ਮਿੱਤਰੋ, ਕੀ ਹਾਲ ਹੈ?
ਕਿੱਦਾਂ? ਹਾਂਜੀ ਮਿੱਤਰੋ, ਕੀ ਹਾਲ ਚਾਲ? ਤੇ ਰਾਤ ਦਾ ਟਾਈਮ ਹੈ ਤੇ
ਡੈਸ਼ ਪਾਰਟੀ, ਅੱਖਾਂ ਲਾਲ ਨੇ।
ਉਹ ਪਿੱਛੇ ਆਉਂਦੀ ਭੈਣਾ
ਹੋਲੀ ਦਾ ਟਾਈਮ ਹੈ ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਤਗੜੇ ਤਗੜੇ ਸਾਡੇ ਨਾਲ ਬੰਦੇ ਨੇ, ਬਾਡੀ ਬਿਲਡਰ ਬੰਦੇ ਨੇ।
ਬਾਡੀ ਬਿਲਡਰ ਯੱਕੂ ਵੀ ਆ ਗਿਆ। ਯੱਕੂ ਬਹੁਤ
ਤੇ ਇਸ ਚੀਜ਼ ਤੋਂ ਬਸ ਇੰਨਾ ਹੀ ਦੱਸਣਾ ਚਾਹੁੰਦਾ ਕਿ ਥੋੜਾ ਡਰ ਕੇ ਵੀ ਰਿਹਾ ਕਰੋ ਵਿੱਚ ਵਿੱਚ।
ਤੇ ਡੇਢ ਮਹੀਨਾ ਆਇਆ ਤੇ ਕਹਿੰਦਾ ਤੁਹਾਡੀ ਬੜੇ ਚਿਰ ਦੀ ਵੇਟ ਕਰਨ ਡਏ ਆ। ਇੱਕ ਵਾਰੀ ਮੈਂ ਵਲੌਗ ਦੱਸਦਾ, ਜਸਪ੍ਰੀਤ ਨਾ ਦਸ ਵਜੇ ਐਕਸਲ ਲਾਉਣੀ ਸੀ ਤੇ ਮੈਂ ਤਿੰਨ ਵਜੇ ਤੱਕ ਉਹ ਪ੍ਰੀ ਵਰਕਆਊਟ ਵੀ ਪੀ ਗਿਆ, ਤਿੰਨ ਵਜੇ ਤੱਕ ਮੇਰੀ ਵੇਟ ਕਰਦਾ ਰਿਹਾ। ਮੇਰਾ ਕੀ ਹੁੰਦਾ ਕਿ ਜਦੋਂ ਕਿਸੇ ਦਾ ਫੋਨ ਆ ਗਿਆ ਨਾ ਕੋਈ ਸੱਜਣ ਮਿੱਤਰ ਦਾ, ਫਿਰ ਲੰਬੀਆਂ ਗੱਲਾਂ ਚੱਲਣੀਆਂ, ਲੰਬੀਆਂ ਹੀ। ਡੇਢ ਮਹੀਨੇ ਦੇ ਵਿੱਚ ਸ਼ਾਗਿਰਦੀ ਪੂਰੀ ਐਂਡ ਕਰਾਉਂਦੇ, ਗਲਤੀਆਂ ਕਰਦੇ ਆ, ਪਰ ਮੈਨੂੰ ਪਤਾ ਕਿ ਬੰਦੇ ਐਂਡ ਉਹ ਤੇਰਾ ਪਤਾ
ਫਲੈਕਸਿੰਗ ਨੋ ਸਟਾਪ।
ਸੋਹਣਾ ਕਿੰਨਾ ਹੋ ਗਿਆ ਨਾ ਵੀ, ਸੋਹਣਾ ਕਿੰਨਾ ਹੋ ਗਿਆ।
ਸਿੰਪਲ ਸਰ ਜੀ ਠੀਕ ਕਰਦੇ।
ਅੱਜ ਵਲੌਗ ਫੇਰ ਤੇਰਾ ਹੀ ਪੈਣ ਲੱਗਾ।
ਓਕੇ ਸਰ ਜੀ।
ਠੀਕ ਆ, ਉੱਪਰ ਜਿਮ ਦਾ ਲੋਕੇਸ਼ਨ ਖਾਣਾ ਚੱਲ ਜਾ ਉੱਪਰ ਤੂੰ ਹੁਣ।
ਮੈਂ ਜਾਵਾਂ?
ਹਾਂ, ਜਾ ਜਾ।
ਬਾਏ।
ਆਓ ਜੀ ਸਰ ਜੀ, ਦੇਖੋ ਲਾਈਟਾਂ ਸੈੱਟ ਕਰ ਦੇ ਮੈਨੂੰ। ਆਹ ਵੇਖੋ ਲਾਈਟਾਂ ਕਿੱਡੀਆਂ ਸੋਹਣੀਆਂ ਲਾਉਣੀਆਂ ਸੀ, ਲਾਈਟਾਂ ਦਾ ਸ਼ੁਰੂ ਤੋਂ ਸ਼ੌਂਕ ਆ।
ਓ ਵਾਹ।
ਜਿਹੜੇ ਵੀ ਆਪਾਂ ਕੋਈ ਚੈਲੰਜ ਪਾਈਦੇ ਆ ਜਾਂ ਕੰਪੀਟੀਸ਼ਨ ਕਰਾਈਦੇ ਆ, ਉਹਨਾਂ ਦੇ ਵਿੱਚ ਆਪਾਂ ਨੂੰ ਇੱਕ ਟਰੈਕ ਮਿਲਦਾ। ਕੀ ਮਿਲਦਾ ਵੀ ਆਪਾਂ ਯਾਰ ਆਹ ਮੁੰਡੇ ਨੇ ਇੰਨੇ ਕੀ ਆ, ਕਮਾਂਡੋ ਦੇ ਕੱਲ ਮੁੰਡਾ ਆ, ਮੈਂ ਸੋਚਿਆ ਨਹੀਂ ਯਾਰ ਬਤਾਲੀ ਬਹੁਤ ਹੁੰਦੇ ਆ, ਓਕੇ ਆ। ਉਹ ਮੁੰਡੇ ਨੇ ਅਠੱਤੀ ਲਾਏ, ਬੈਸਟ ਕੀਤਾ, ਵਧੀਆ ਕੀਤਾ, ਵੀਡੀਓ ਪਾਈ, ਸਾਰਿਆਂ ਨੇ ਵੇਖੀ ਹਨਾ। ਹੁਣ ਕਮਾਂਡੋ ਦਾ ਕੀ ਆਪਾਂ ਘੱਟੋ ਘੱਟ ਪੰਜਾਹ ਸੋਚ ਲਏ। ਤੂੰ ਕਦੀ ਰੈਪ ਨਹੀਂ ਲਾਏ ਅੱਸੀ ਦੇ?
ਹਾਂਜੀ ਗੁਰੂ ਜੀ।
ਰਾਜਨ ਦਾ ਪਾਇਆ ਚੈਲੰਜ, ਪੰਦਰਾਂ ਲੱਗਦੇ ਤੈਨੂੰ, ਇਹ ਕਿ ਮੈਂ ਵੀ ਬੈਸਟ ਕਰਾਂ।
ਪੰਦਰਾਂ ਮਹਾਂ ਲੱਗਦੇ ਹੁੰਦੇ ਸੀ। ਹਾਂਜੀ ਹਾਂਜੀ।
ਤੂੰ ਕੱਲ ਰਾਜ ਨੂੰ ਕੱਟ ਗਿਆ।
ਤੁਹਾਡਾ
ਹਾਂ, ਇਹਦਾ ਕੀਤਾ ਸਰਦਾਰ ਮੁੰਡਾ ਨਵਾਂ, ਓਕੇ ਰਿਪੋਰਟ ਚੱਲ ਰਿਹਾ, ਪੂਰੀ ਸ਼ਾਗਿਰਦੀ ਕਰੂਗਾ। ਇਹ ਵੀ ਟਿਕ ਗਿਆ, ਕਹਿੰਦਾ ਸਰ ਮੈਂ ਵੀ ਚੈਲੰਜ ਪਾਉਣਾ। ਮੈਂ ਕਿਹਾ ਯਾਰ ਤੇਰੇ 'ਚ ਕੁਆਲਿਟੀ, ਹਰ ਬੰਦੇ 'ਚ ਕੁਆਲਿਟੀ ਹੁੰਦੀ ਆ, ਤੂੰ ਚਿੰਨ ਅਪ ਲਾ ਸਕਦਾ। ਕੱਲ ਆਪਾਂ ਵੈਸੇ ਟਰਾਈ ਕੀਤੀ, ਇੱਕੀ ਚਿੰਨ ਅਪ ਲਾ ਗਿਆ। ਇਹਨੂੰ ਹੁਣ ਮੈਂ ਤੀਹ ਦਾ ਟਾਰਗੇਟ ਦੇ ਦਿੱਤਾ। ਇਹਦਾ ਆਪਾਂ ਚੈਲੰਜ ਵਿਦ ਇਨ ਮੇਰੇ ਕੋਲ ਵਨ ਮੰਥ ਓਕੇ ਕਰ ਦੇਣਾ ਮੈਂ। ਮਹੀਨੇ ਬਾਅਦ ਮੁੰਡੇ ਦਾ ਚੈਲੰਜ ਹੈਗਾ। ਕਟਿੰਗ ਬਹੁਤ ਸੋਹਣੀ ਆ, ਗੇਨਿੰਗ ਦੇ ਫੁੱਲ। ਇੱਕ ਬਾਈਸੈਪ ਪੋਜ਼ ਮਾਰੋ ਸਰਦਾਰ ਸਾਹਿਬ।
ਵੇਖੋ, ਇਹੋ ਜਦੋਂ ਸਾਈਜ਼ ਚੁੱਕਿਆ ਗਿਆ, ਮੁੰਡਾ ਓਕੇ ਹੋਏ ਨਾ। ਉਹਦਾ ਕੱਲ ਮੁੰਡਾ ਆਇਆ ਸੀ ਨਾ, ਉਹਨੂੰ ਵੀ ਕੋਈ ਜੇ ਚਲੋ ਮੈਂ ਨਹੀਂ ਕਹਿੰਦਾ ਮੈਂ ਵਧੀਆ, ਉਦਾਂ ਵੀ ਬੜੇ ਬੜੇ ਕੋਚਿਸ, ਬੜੇ ਉਸਤਾਦ ਅੰਮ੍ਰਿਤਸਰ 'ਚ ਵਧੀਆ, ਅਸੀਂ ਤੇ ਸਭ ਤੋਂ ਮਾੜੇ ਆ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਉਹਨੂੰ ਜੇ ਕੋਈ ਸਹੀ ਉਸਤਾਦ ਮਿਲ ਜੇ ਨਾ, ਉਹ ਮੁੰਡਾ ਤਗੜਾ ਹੋਣ ਵਾਲਾ ਵਾ, ਪਰ ਉਹਨੂੰ ਉਹ ਕਹਿੰਦਾ ਮੈਂ ਆਪੇ ਐਕਸਰਸਾਈਜ਼ ਕਰਦਾ। ਇਸ ਕਰਕੇ ਜਿਹੜੇ ਚੈਲੰਜ ਪਾਈਦੇ ਆ, ਕੰਪੀਟੀਸ਼ਨ ਕਰਾਈਦੇ ਆ, ਤੁਹਾਨੂੰ ਐਪਰੀਸ਼ੀਏਟ ਕਰੀਦਾ, ਇਹਨਾਂ ਦਾ ਇਹੋ ਹੀ ਫਾਇਦਾ ਹੁੰਦਾ। ਮੇਰੀ ਦੋ ਸੌ ਬੈਂਚ ਕਿਉਂ ਨਹੀਂ ਹੋਣੀ? ਹੋਣੀ ਨਹੀਂ, ਕਿਉਂਕਿ ਮੇਰੇ ਨਾਲ ਹੀ ਨਹੀਂ ਕੋਈ ਲਾਉਂਦਾ। ਮੈਂ ਉੱਥੇ ਸੰਤੁਸ਼ਟ ਆ। ਜਸਪ੍ਰੀਤ ਮੇਰੇ ਨਾਲ ਲਾ ਲਾ ਕੇ ਸੱਟ ਲਾ ਗਿਆ।
ਸੱਠ, ਹਾਂਜੀ।
ਤਗੜੇ ਨਾਲ ਐਕਸਰਸਾਈਜ਼ ਲਾਓਗੇ, ਤਗੜੇ ਹੋਗੇ। ਇਹ ਚੀਜ਼ਾਂ ਹੁੰਦੀਆਂ ਆ। ਆਹ ਲੜਕਾ ਜਦੋਂ ਗੱਲ ਕਰੀ, ਇੱਕੋ ਗੱਲ ਪੁੱਛਦਾ, ਸਰ ਕੰਪੀਟੀਸ਼ਨ ਕਦੋਂ ਆ? ਬੜਾ ਜੋਸ਼ ਆ। ਹੁਣ ਮੈਨੂੰ ਨਹੀਂ ਪਤਾ ਵੀ ਇਹ ਜੀ ਕਰਦਾ ਮੈਂ ਪਲੇਅਰ ਬਣਾ, ਪਰ ਜਿੰਨੀ ਕਿ ਮੇਰੀ ਆਦਤ, ਮੈਂ ਪੈਸਾ ਕਰਕੇ ਪੁੱਛਦਾ। ਸੱਚ ਬੋਲੀ ਹੁਣ ਸੋ ਹੁਣ ਨਹੀਂ ਸਰ, ਝੂਠ ਬੋਲਣਾ, ਸੱਚ ਬੋਲਦੇ ਅੱਜ ਕਿ ਹਾਂ ਸਰ ਪੈਸਾ ਵੀ ਲੋੜ ਆ ਹੁੰਦਾ ਐ ਜਾ ਵੇ। ਜਿੱਦਣ ਪੱਗ ਦੀ ਗੱਲ ਹੋਈ, ਤੂੰ ਨਹੀਂ ਕਿਹਾ ਪੰਜ ਸੌ ਦੇ ਦੋ?
ਨਹੀਂ ਕਿਹਾ ਸੀ ਉਸਤਾਦ ਜੀ ਉਹ।
ਉਹ ਦੂਜੇ ਮੁੰਡੇ ਨੇ ਕਹਿ ਤਾ ਸੀ ਇਹਦਾ ਨਾਂ ਲੈ ਕੇ।
ਅੱਛਾ।
ਉਹਦਾ ਨਾਂ ਗੱਲ ਜਾਣ ਕੇ ਲਿਆਏ ਗਾਲਾਂ ਪਾਉਣਾ ਸੀ।
ਅੱਛਾ ਅੱਛਾ, ਇਹ ਜੋਸ਼ ਆ। ਕਿਹੜਾ ਕੰਪੀਟੀਸ਼ਨ ਕਰੇਗਾ? ਤੁਸੀਂ ਤਿੰਨੇ ਹਾਣੀ ਜੇ ਤੁਹਾਡਾ ਕਰਾ ਦਿੰਦੇ।
ਕਰਾ ਲਓ ਜਿਹੜਾ ਮਰਜ਼ੀ ਕਰਾ ਲਓ, ਜਿਹੜਾ ਮਰਜ਼ੀ ਕਰਾ ਲਓ।
ਤਿੰਨੇ ਕੀ ਕਰੋਗੇ?
ਆਇਓ ਮੈਦਾਨ 'ਚ।
ਕੀ ਕਰੋਗੇ ਤਿੰਨੇ ਜਣੇ ਦੱਸੋ? ਤਿਆਰੀ ਦੇਣੇ ਤੁਹਾਨੂੰ, ਅਜੇ ਟਾਈਮ ਦਿੰਦੇ ਆ, ਦੋ ਦਿਨ ਦੇ ਦਈਏ ਹੈ, ਦੋ ਦਿਨ ਟਾਈਮ ਦੇ ਦਈਏ। ਪੌੜੀਆਂ ਚੜ੍ਹਦੀਆਂ ਵਾ, ਜਿਹੜਾ ਸਭ ਤੋਂ ਵੱਧ ਚੱਕਰ ਲਾ ਜਾਊਗਾ ਉਹ ਫਸਟ ਹੋਊਗਾ। ਤੁਹਾਡੇ ਵਾਸਤੇ ਵਧੀਆ, ਠੀਕ ਆ। ਬ੍ਰਹਮਜੋਤ ਦੱਸੋ, ਤੁਹਾਡਾ ਦੁਪਹਿਰਾਂ ਟਾਈਮ ਅੱਜ ਸ਼ਾਮੀ ਕੋ ਆਏ ਜੀ?
ਉਸਤਾਦ ਜੀ ਨੇ ਕਿਹਾ ਸੀ ਤਾਂ ਆਏ ਆ ਇਸ ਟਾਈਮ।
ਹਾਂਜੀ ਭਾੜੇ ਸਾਹਿਬ, ਵਧੀਆ ਜੀ, ਓਕੇ ਰਿਪੋਰਟਾਂ। ਜਰਨੈਲ ਸਿੰਘ, ਗੱਲਾਂ ਕੱਟੀਆਂ ਸੱਚੀਆਂ ਹੋਈਆਂ? ਹਾਂ, ਗੱਲਾਂ ਨਾ ਕੱਟਿਆ ਕਰੋ। ਬਾਕੀ ਅੱਜ ਤੁਹਾਨੂੰ ਆਪਾਂ ਮੈਸੇਜ ਬੜਿਆਂ ਦੇ ਆਉਂਦੇ ਆ। ਮੇਰਾ ਖੁਦ ਦਾ ਬਾਈਸੈਪ ਦਾ ਵਰਕਆਊਟ ਆ। ਕੋਈ ਵੀ ਲੜਕਾ ਕੰਬੋ ਸੈੱਟ ਲਾ ਕੇ, ਤੁਹਾਨੂੰ ਮੈਂ ਛੇ ਐਕਸਰਸਾਈਜ਼ਾਂ ਵਲੌਗ 'ਚ ਬਾਈਸੈਪ ਦੱਸਾਂਗਾ। ਡਾਈਟ ਸਹੀ ਰੱਖਿਓ, ਧੂਆਂ ਕੱਢ ਦਾਂਗਾ ਧੂਆਂ ਡੌਲਾ। ਇਹ ਕਿੰਨਾ ਦਾ ਮੁੰਡਾ ਨਹੀਂ, ਇਹ ਮੁੰਡਾ ਕਿੰਨਾ ਦਾ। ਬਾਕੀ ਰਾਜੇ ਨਾਲ ਸਾਰੇ ਜਣੇ ਐਪਰੀਸ਼ੀਏਟ ਕਰੋ ਲੀਨ ਤੇ ਹੀ। ਹੁਣ ਇਹਨੂੰ ਮੈਂ ਕਿਹਾ ਤੈਨੂੰ ਆਹ ਬਾਡੀ ਨਹੀਂ ਚਾਹੀਦੀ ਕੱਟੀ ਲੀਨ ਲੂਣ ਵਾਲੀ, ਜੇ ਤੇਰਾ ਉਸਤਾਦ ਧੱਕੜਿਆ ਨਾ ਮਾੜਾ ਮੋਟ ਪੇਟ ਹੋਣੇ ਕੋਈ ਪਰਵਾਹ ਨਹੀਂ ਆ।
ਨਹੀਂ, ਸਹੀ ਸਹੀ ਗੱਲ,
ਛਾਤੀ ਉੱਪਰੋਂ ਐ ਓਕੇ ਹੋਵੇ, ਮੋਢਾ ਓਕੇ ਹੋਵੇ, ਢਿੱਡ ਵਾਲੇ ਕੋਈ ਜਾਂਦਾ ਨਹੀਂ ਆ, ਬੈਂਚ ਭੈਣ ਦੋ ਸੌ ਕਿਲੋ ਹੋਵੇ।
ਪਤਾ ਹੀ ਨਹੀਂ ਲੱਗਦਾ। ਹਾਂਜੀ ਹਾਂਜੀ,
ਤੇ ਮੈਂ ਰਾਜ ਨਹੀਂ ਯਾਰ, ਧੱਕੜ ਹੀ ਕੰਮ ਠੀਕ ਆ, ਓਕੇ ਰਿਪੋਰਟ ਆ, ਕਿਸੇ ਦੇ ਪਿੱਛੇ ਨਹੀਂ ਲੱਗੀ ਰਹਿੰਦਾ, ਆਪਣੇ ਨੂੰ ਆਪ ਸਾਨੂੰ ਜੋ ਚੰਗਾ ਲੱਗਦਾ ਸਰੀਰ ਧੱਕੜ ਰੱਖ, ਓਕੇ ਰਿਪੋਰਟ ਆ। ਕਟਿੰਗ ਅਸੀਂ ਕਿਹੜੀ ਬੋਡੀ ਬਿਲਡਿੰਗ ਕਰਨੀ ਆ, ਕੱਪੜੇ ਪਾਏ ਸੋਹਣੇ ਲੱਗਣ।
ਸਹੀ।
ਵੀਰ ਨੇ ਚੈਨ ਬਣਾਈ ਸਾਢੇ ਪੰਜ ਸੌ, ਸਾਢੇ ਪੰਜ ਸੌ ਰੁਪਏ।
ਸਾਡਾ
ਇਹ ਦੋਵੇਂ ਪੰਜ ਸੌ ਵਾਲੀਆਂ ਆ ਵੀ ਆ, ਆਹ ਓਰੀਜਨਲ ਆ ਡੁਪਲੀਕੇਟ, ਕਿਉਂਕਿ ਚੈਨ ਡੁਪਲੀਕੇਟ ਹੀ ਠੀਕ ਰਹਿੰਦੀ ਆ।
ਰਾਏ ਭਾਈ ਨਾਲ ਵਰਸਾਚੇ ਦੀ ਜੈਕਟ ਪਾਈ ਹੁੰਦੀ।
ਤੂੰ ਪਹਿਲਾਂ ਪੈਸੇ ਦੇ ਆਪਣੇ, ਇੱਧਰ ਪੈਸੇ ਦੇ ਪਹਿਲਾਂ ਤੇ ਮਾਰ ਤੇ ਕੈਮਰਾ ਲੁਕਣ ਡਿਆ ਈ। ਪੈਸੇ ਤੇਰੇ ਬਹੁਤ ਆ ਨਾ, ਪੈਸੇ ਕਰੋ ਕਲੀਅਰ।
ਜਾਣ ਗਏ ਵਿੱਚ ਵਰਸਾਚੇ ਦੇ ਪਾਈ ਨਹੀਂ ਮੈਂ।
ਹਾਂ, ਠੀਕ ਆ, ਹੁਣ ਆਪਾਂ ਸ਼ਡਿਊਲ ਬਣਾਈਏ, ਐਕਸਰਸਾਈਜ਼ ਮੁੰਡਾ ਸਟਾਰਟ ਕਰਾਈਏ, ਫਿਰ ਤੁਹਾਨੂੰ ਮਿਲਦੇ ਜਿਮ ਦੇ ਅੰਦਰ। Thank you so much. ਕੀ ਕਰਦੀ ਤੂੰ? ਇਹ ਨਹੀਂ ਕਿਹਾ ਉਹ ਦਿਨ ਕਿ ਉਸਤਾਦ ਜੀ ਤੁਸੀਂ ਉਹਦਾ ਵੀ ਪਾ- ਮੈਂ ਉਹ ਵੀ ਪਾਇਆ। ਇਹ ਨਹੀਂ ਕਿਹਾ ਤੇਰਾ ਪੈਣਾ ਤੂੰ ਭੰਗ ਪੀਣਾ, ਉਹ ਮੈਂ ਕੱਟਿਆ ਨਹੀਂ। ਵੇਖ ਲਾ ਆਪਣਾ, ਤੂੰ ਕਿਹਾ ਮੇਰਾ ਸ਼ਰਾਬ ਵਾਲਾ ਪਾਤਾ ਉਸਤਾਦ ਜੀ, ਫਿਰ ਦੋ ਵਜੇ ਫੋਨ ਕਰ ਦੂੰਗਾ ਰਾਤ ਨੂੰ।
ਭਾਵੇਂ ਤੂੰ ਮੇਰੇ ਨਾਲ ਝੂਠਾ ਲਾਇਆ, ਪਰ ਐਵੇਂ ਗੱਲ ਨਹੀਂ।
ਹਾਂ।
ਤੇਰਾ ਤੇਰਾ ਇੱਕ- ਇੱਕ ਵਾਰ ਸੱਚੇ ਬੰਦੇ ਨੇ ਗੱਲ ਦੱਸੀ ਆ।
ਸੱਚੇ ਬੰਦੇ ਨੇ।
ਨਹੀਂ ਨਹੀਂ, ਉਹ ਗੱਲ ਕਰਦੇ ਆ ਇੱਕ ਦੱਸਾਂਗਾ। ਇਹ ਨਾਲ
ਚਲਾ ਬੁਲਾਓ, ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ ਕਿ ਮੈਂ ਆ ਗਿਆ ਲੁਧਿਆਣੇ ਵਾਪਸ।
ਛੱਤੀ ਦਾ ਮੈਂ ਆ ਗਿਆ ਤੇ ਬਲੌਗ ਵਿੱਚ।
ਉੱਚੀ ਬੋਲ।
ਛੱਤੀ ਦਾ ਸਾਰਿਆਂ ਨੂੰ, YouTube ਵਾਲੇ ਨੂੰ, Instagram ਵਾਲੇ ਨੂੰ, YouTube
ਹਾਂ, ਕਿਹਨੂੰ ਕਿਹਨੂੰ ਕਿਹਨੂੰ?
YouTube ਨੂੰ, YouTube।
ਇਹਨੂੰ ਕਿੰਨੇ ਫੋਨ ਕੀਤਾ?
ਬੋਲ ਬੋਲ, ਚੱਲ ਬੋਲ। ਕਿ ਮੈਂ ਤੁਹਾਡਾ ਆਪਣਾ ਸਾਹਿਬ, ਮੈਂ ਤਿੰਨ ਦਿਨ ਲੁਧਿਆਣੇ ਗਿਆ ਸੀ, ਹੁਣ ਮੈਂ ਆ ਗਿਆ। ਤੁਹਾਨੂੰ ਪਤਾ ਇੱਕ ਦੋ ਵਲੋਗਾਂ ਵਿੱਚ ਮੈਂ ਨਹੀਂ ਆਇਆ, ਅੱਗੇ ਤੋਂ ਤੁਹਾਨੂੰ ਵਧੀਆ ਵਧੀਆ ਕੰਟੈਂਟ ਹੈ।
ਦੋ ਦਿਨ ਮੈਂ ਜਾਈ ਤੇ ਦੋ ਦਿਨ ਮੈਂ ਜਾਈ ਲੁਧਿਆਣੇ ਪੰਜ
ਬੋਲ ਵਧੀਆ ਗੱਲ ਸਮਝਾਉਂਦੀ ਯਾਰ ਸਾਨੂੰ, ਤੂੰ ਕਿਉਂ ਡਰਦਾ?
ਹੁਣ ਰੋਜ਼ ਆਇਆ ਕਰੂੰ।
ਉਹ ਨਵੇਂ ਤੋਂ ਹੋ ਜਾਣਾ ਥੋੜਾ।
ਕਿਆ ਇੱਧਰ ਖੜਾ ਹੋ ਨਾਰਮਲ ਹੋ।
ਨਰਵਸ
ਤੇ ਕਿਆ ਇਸ ਤੋਂ ਬਾਅਦ ਮੈਂ ਡੇਲੀ ਵਲੌਗਸ 'ਚ ਨਜ਼ਰ ਆਉਂਗਾ।
ਸਿੱਧਾ ਖੜਾ ਰਹਿ।
ਆਵੇ ਤੈਨੂੰ ਇਨਫਲੂਐਂਸਰ ਦੱਸਣ ਡਿਆ, ਬੋਲ ਬੋਲ।
ਅੱਜ ਬਾਅਦ ਤੇਲੀ ਬਲੌਗ ਤੇ ਮੈਂ ਉਹਦੀ ਤਾਈ ਵੇਖ।
ਹਾਂ, ਨਹੀਂ, ਟਾਈਮ ਨਹੀਂ ਦੱਸਣਾ।
ਆਈ ਹੱਸੀ ਹੱਸੀ ਨਾ ਬੋਲ, ਹੱਸੀ ਨਹੀਂ ਹੁੰਦਾ।
ਅੱਜ ਤੋਂ ਬਾਅਦ ਡੇਲੀ ਵਲੌਗਸ 'ਚ ਨਜ਼ਰ ਆਉਂਗਾ
ਅੱਜ ਬਾਅਦ ਡੇਲੀ ਬਲੌਗ ਤੇ ਨਜ਼ਰ ਆਊਗਾ
ਹਾਂ,
ਹਾਂ,
ਤੇ ਹਮੇਸ਼ਾ ਕੈਮਰੇ ਸਾਹਮਣੇ ਆਇਆ ਕਰੂੰਗਾ।
ਹਮੇਸ਼ਾ ਕੈਮਰੇ ਸਾਹਮਣੇ ਆਊਗਾ।
ਆਪਣਾ ਕੌਨਫੀਡੈਂਸ ਲੈਵਲ ਵਧਾਉਂਗਾ, ਆਪਣਾ ਕੌਨਫੀਡੈਂਸ ਲੈਵਲ ਵਧਾਉਂਗਾ। ਐਕਸਰਸਾਈਜ਼ ਦੇ ਨਾਲ ਨਾਲ ਅੱਜ ਹੀ ਸਾਡਾ ਕੌਨਫੀਡੈਂਸ ਲੈਵਲ ਵਧਾਉਂਦੇ ਆ, ਇਹਨਾਂ ਨੇ ਸੋਚੀ ਜਾਂਦਾ।
ਇੱਕ ਮਿੰਟ, ਵਲੋਗ ਬੰਦ ਕਰੀ।
ਉਹ ਪੈ ਇਹ ਪਤਾ ਲੱਗ ਜਾਊਗਾ ਤੇਰਾ ਯਾਰ ਸੱਚਾ ਕੌਣ, ਤੇਰਾ ਕੌਣ ਤੇਰਾ ਫੈਮਿਲੀ ਚ ਖਲੋਂਦਾ ਵਾ।
ਚੁੱਪ ਕਰ, ਉਧਰ ਉਧਰ ਹੀ ਦੱਸ। ਨਹੀਂ ਨਹੀਂ, ਹੁਣ ਸਿੱਧੀ ਇੱਕ ਗੱਲ ਦੱਸ, ਹਾਂ ਨਾ ਇਹ ਤੇਰੀ ਵੀਡੀਓ ਲੈ ਕਰੀਏ, ਨਾ ਲਿਆਇਆ ਕਰੀਏ?
ਲੈ ਜਾ ਕਰੋ।
ਤੇਰੀ ਸਹਿਮਤੀ ਹੈਗੀ ਆ?
ਹਾਂ, ਟਾਈਮ ਦੀ ਉਧਰ ਸਾਹਮਣੇ ਹੀ ਬੋਲੀ ਤੇ ਨਹੀਂ ਹੁੰਦਾ ਕੋਈ ਗੱਲ ਨਹੀਂ।
ਉਹ ਤੇ ਬੋਲਣਾ ਮੈਨੂੰ ਵੀ ਹਾਂ ਕਰੀ ਨਾ, ਬਾਅਦ ਚ ਡਿਲੀਟ ਨਹੀਂ ਹੋਣਾ ਕੁਛ, ਜੋ ਪੈ ਗਿਆ ਪੈ ਗਿਆ, ਠੀਕ ਆ ਨਾ?
ਤੁਹਾਡੀ
ਉਧਰ ਵੇਖ।
ਹਾਂ, ਜੋ ਪੈ ਜਾ ਪੈ ਜਾ, ਹੁਣ ਮੇਰੇ ਤੋਂ ਗਲਤੀ ਹੋਈ, ਦੁਬਾਰਾ ਗਲਤੀ ਹੋਣ ਨੂੰ
ਕਟਿੰਗ ਨਹੀਂ ਕਰਨੀ ਬਾਅਦ ਚ।
ਹਾਂ, ਗਲਤੀ ਕਰੇਗਾ ਤਾਂ ਪੈਣੀ ਆ, ਅਸਲ 'ਚ ਪੈਣੀ ਆ,
ਦੁਬਾਰਾ ਮੌਕਾ ਨਹੀਂ ਦੇਣਾ।
ਐਵੇਂ ਨਹੀਂ ਕਰਨਾ, ਐਵੇਂ ਨਹੀਂ ਕਰਨਾ।
ਐ ਨਹੀਂ ਕਰਨਾ ਨਾ ਆਇਆ ਕਰਨਾ।
ਕਟਿੰਗ ਨਹੀਂ ਹੋਣੀ ਬਾਅਦ ਚ।
ਉਹ ਕਰੀ ਆਪਣੇ ਇੱਕੋ ਜਿਹੇ ਵਲੌਗ ਹੈਗੇ ਆ ਜਿਹੜੇ ਫੈਮਲੀਆਂ ਵੇਂਦੀਆਂ।
ਹਾਂ, ਜੋ ਸਹੀ ਉਹੀ।
ਆਪਾਂ ਕੋਈ ਮਾੜੀ ਗੱਲ ਬੋਲਦੇ ਆ? ਪਰਿਵਾਰ ਆ, ਗੁਰ ਗਿਆਨ ਵਿਚਾਰ ਕਰਦੇ, ਥੋੜੀ ਭਲੀ ਐਕਸਰਸਾਈਜ਼ ਦੱਸਦੇ ਆ, ਆਪਾਂ ਕੀ ਮਾੜੀ ਕਰਦੇ ਆ? ਹੁਣ ਪੁੱਤ ਜ਼ੁਬਾਨ ਹੈ ਉਹ ਮਹਾਰਾਜ ਦੀਆਂ ਦੇਣਾ। ਚਲੋ ਕਈ ਹਰ ਬੰਦੇ ਦੇ ਕਮੀ ਹੁੰਦੀ ਆ, ਮੇਰੇ 'ਚ ਵੀ ਕੋਈ ਕਮੀ ਆ, ਮੇਰੀ ਹਾਈਟ ਘੱਟ ਆ, ਉਹ ਲੰਬਾ ਹੈਗਾ, ਉਹਦੇ ਮੂੰਹ ਖਰਾਬ ਆ, ਤੇਰੀ ਜ਼ੁਬਾਨ ਆ, ਰਾਜੇ ਦਾ ਇੱਕੋ ਨੱਕ ਦੇ ਵਿੱਚ ਕੀ ਹਜ਼ਰ ਵਿਖਾਈ ਦੀ ਮਰੀ ਕੈਮਰਾ ਲੱਗ ਲਿਆ ਇਹਨੂੰ ਕਹਾ ਉਹ ਰਿਸ਼ਤੇ ਉਹ ਨੱਕ ਉਹ ਹੋਵੇ ਹੱਡੀ ਵਧੀਆ ਦੇ ਨੱਕ ਦੀ
ਉਸ ਤਰ੍ਹਾਂ ਕਿ ਉਸ ਨੂੰ ਪਤਾ ਲੱਗ ਜਾਣਾ ਏ। ਉਸ ਤਰ੍ਹਾਂ ਕਿਸੇ ਨੂੰ ਨਹੀਂ ਪਤਾ, ਉਸ ਤਰ੍ਹਾਂ ਕਿਸੇ ਨੂੰ ਨਹੀਂ ਪਤਾ।
ਪਹਾੜੀਆ ਮੋਟਾ ਹੈਗਾ ਵਾ ਹੈ ਤੇਰੇ ਇਹ- ਉਹ 'ਚ ਕੀ ਕਮੀ ਆ? ਉਹ ਟੇਢਾ ਵੇਂਦਾ ਵਾ। ਹਰ ਬੰਦੇ ਦੀ ਕਮੀ ਆ। ਤੇਰੇ 'ਚ ਕੀ ਕਮੀ? ਤੇਰੇ 'ਚ ਨਹੀਂ ਕੋਈ ਜਾਪਦੀ, ਤੂੰ ਪੂਰਾ ਹੀ ਜਾਪਦਾ
ਮੇਰਾ ਮੇਰਾ ਦਿਮਾਗ ਘੱਟ ਹੈ।
ਨਹੀਂ ਨਹੀਂ,
ਹੈ।
ਮੇਰਾ ਦਿਮਾਗ ਥੋੜਾ ਘੱਟ ਹੈ, ਬਕਵਾਸ ਜ਼ਿਆਦਾ ਕਰ ਜਾਂਦਾ ਮੈਂ।
ਇਹਦਾ ਦਿਮਾਗ ਘੱਟ ਆ। ਬ੍ਰਹਮਜੋਤ ਦਾ ਪਹਿਲਾਂ ਫੇਸ ਖਰਾਬ ਹੋਇਆ ਸੀ, ਪੱਗ ਸੋਹਣੀ ਬੰਨ੍ਹਦਾ, ਉਹਦੀ ਵੀ ਹਾਈਟ ਇੰਨੀ ਲੰਬੀ ਹੋਈ। ਹਰ ਬੰਦੇ ਦੀ ਕਮੀ ਆ। ਬਾਬਾ ਜੀ ਦੀ ਚੌੜਾਈ ਘੱਟ ਆ, ਮੇਰੇ ਪੱਟ ਥੋੜੇ ਮਾੜੇ ਆ, ਹਰ ਬੰਦੇ ਦੀ ਕਮੀ ਆ। ਸੰਜੂ ਦੀ ਕੋਈ ਨਾ ਕਮੀ, ਅੱਖਾਂ ਕਾਲੀਆਂ ਪਈਆਂ, ਡੂੰਘੀਆਂ ਪਈਆਂ, ਬਾਬਾ ਜੀ ਦੇ ਵੀ ਪਿੰਪਲ ਹੈਗੇ ਆ। ਪੂਰਾ ਕਿਹੜਾ ਹੈਗਾ ਦੱਸ ਮੈਨੂੰ ਇੱਥੇ? ਪੂਰਾ ਗੁਰ ਆਖਿਓ ਜਾਂ ਕਾ ਮੰਤਰ, ਪੂਰਾ ਪ੍ਰਭ ਅਰਾਧਿਆ, ਪੂਰਾ ਜਾਂ ਕਾ ਨਾਉ ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਪੂਰਾ ਉਹੀ ਹੈਗਾ ਵਾ। ਇਹ ਨਾ ਸੋਚਿਆ ਕਰ, ਬੋਲੇਗਾ ਸਗੋਂ ਕਲੈਰਿਟੀ ਵਧੇਗੀ, ਸਫਾਈ ਹੋਏਗੀ ਪੁੱਤ। ਇਹ ਨਹੀਂ ਸੋਚਣਾ।
ਸਭ 'ਚ ਕਮੀਆਂ ਆਈਆਂ, ਸਹੀ ਗੱਲ ਆ ਭਾਈ।
ਮੇਰੀ ਪੜ੍ਹਾਈ ਘੱਟ।
ਤੈਨੂੰ ਪਤਾ ਕਿਉਂ ਗੱਲਾਂ ਕਰਦੇ ਲੋਕ? ਤੂੰ ਜਵਾਬ ਨਹੀਂ ਤੈਨੂੰ ਦੇਣਾ ਆਉਂਦਾ, ਤੂੰ ਇੱਥੇ ਫੁਕਰੀ ਮਾਰ ਜਾਨਾ।
ਜੋ ਆ ਇੱਥੇ ਮਾਰ ਦੇ ਜਾਣਗੇ ਤੇ
ਹਾਂ, ਤੂੰ ਸੁਣ ਲੈਣਾ।
ਅੱਗੋਂ ਖੜਕਾਇਆ ਕਰ, ਪੂਰਾ ਪੂਰਾ ਖੜਕਾਇਆ ਕਰ। ਨਾਲੇ ਤੇਰਾ ਡੈਡੀ ਤੇਰੇ ਨਾਲ ਆ, ਤੇਰਾ ਡੈਡੀ ਕਮੈਂਟ ਕਰਨ ਡਿਆ, ਇਹਨੂੰ ਹੋਰ ਠੋਕੋ।
ਉਹ ਤੋਂ ਵਾਓ।
ਆਹੋ।
ਕਹਿੰਦਾ ਇੱਕ ਮਿੰਟ, ਕਹਿੰਦਾ ਰਾਣੇ ਪੈ ਗਏ ਨਾ, ਮੈਂ ਕਿਹਾ ਰਾਣੇ ਭਾਈ ਕੀ ਹੁੰਦਾ, ਰਾਣਾ ਸਰ ਕਿਆ ਕਰ।
ਲੈ, ਹੋਰ ਸ਼ਬਦ ਵਿਗਾੜਤਾ ਉਹਨੇ। ਸਰ ਸਰ ਹਾਂਜੀ, ਕੀ ਲਾਇਆ?
ਕਹਿੰਦਾ ਰਾਣਾ ਭਾਈ ਕੀ ਹੁੰਦਾ।
ਪਹਿਲੇ ਉਹ ਰੋਪ ਸਿੰਗਲਾਂ, ਡੰਬਲ ਸਿੰਗਲਾਂ।
ਉਹ ਕਿਹੜਾ ਗੁੱਸਾ ਕੱਢਣ ਡਿਆ ਵਾ?
ਲਾਉਣ ਗਿਆ ਉਹ ਲਾ ਲਈ ਬੈਲਟ ਕੀ ਅਸੀਂ ਨਹੀਂ ਮਾਰਿਆ ਅੱਜ ਮਾਰ ਖਿੱਚ ਕੇ ਰੇ ਵਲੌਗ ਪਾਲਾ। ਜ਼ਮਾਨਾ ਇੰਨਾ ਖਤਰਨਾਕ ਆ ਗਿਆ ਨਾ, ਹਰ ਚੀਜ਼ ਜਿਹੜੀ ਆ ਰੋਜ਼ ਅਪਡੇਟ ਹੋ ਕੇ ਚੇਂਜ ਹੋਈ ਜਾਂਦੀ ਹੈ। ਜਦੋਂ ਮੈਂ ਭਲਵਾਨੀ ਕਰਦਾ ਹਾਂ, ਉਹਨਾਂ ਦਿਨਾਂ ਦੇ ਵਿੱਚ ਉਸਤਾਦ ਨੂੰ ਓਏ ਉਸਤਾਦ ਨੂੰ ਪੱਗਾਂ ਦਿੱਤੀਆਂ ਜਾਂਦੀਆਂ ਸੀ। ਪੱਗ ਦੀ ਇੱਕ ਰਸਮ ਅਦਾ ਹੁੰਦੀ, ਜਿਸ ਤਰ੍ਹਾਂ ਛੋਟੇ ਬੱਚੇ ਦੀਆਂ ਰਾਇਣ ਦੀਆਂ ਕਈਆਂ ਦੀਆਂ ਆਪਾਂ ਪੱਗਾਂ ਬੰਨ੍ਹਦੇ ਹਾਂ, ਤੇ ਉਸਤਾਦ ਨੂੰ ਕਹਿੰਦੇ ਸੀ ਕਿ ਉਸਤਾਦ ਦਾ ਦਰਜਾ ਪਿਓ ਨਾਲੋਂ ਵੱਡਾ ਵਾ। ਪਿਓ ਦਾ ਦਰਜਾ ਵੱਡਾ ਹੁੰਦਾ ਵਾ, ਉਸਤਾਦ ਦਾ ਨਹੀਂ ਹੁੰਦਾ। ਕਈ ਗੱਲਾਂ ਆਪਾਂ ਹਾਣ ਪ੍ਰਵਾਨ ਆ ਜਿਹੜੀਆਂ ਆਪਾਂ ਆਪਣੇ ਉਸਤਾਦ ਨਾਲ ਕਰ ਲੈਂਦੇ ਹਾਂ। ਉਹ ਜਿਹੜੀ ਮਰਿਆਦਾ ਉੱਨੀ ਸੌ ਬਾਨਵੇਂ ਦੀ ਪੈਂਤੀ ਮਹਾਂਪੁਰਖਾਂ ਦੇ ਆਸ਼ੀਰਵਾਦ ਆਪਣੇ ਜਿਮ ਵਿੱਚ ਬਰਕਰਾਰ ਚੱਲ ਰਹੀ ਆ। ਜੋੜੇ ਬਾਹਰ, ਉਸਤਾਦ ਸ਼ਾਗਿਰਦੀ ਬਰਕਰਾਰ। ਜੋੜੇ ਬਾਹਰ, ਉਸਤਾਦ ਸ਼ਾਗਿਰਦੀ ਬਰਕਰਾਰ। ਉਸਤਾਦ ਸ਼ਾਗਿਰਦੀ ਬਰਕਰਾਰ। ਉਸਤਾਦ ਸ਼ਾਗਿਰਦੀ ਬਰਕਰਾਰ। ਇਹ ਆਪਾਂ ਇੱਕ ਛੋਟਾ ਜਿਹਾ ਮੈਸੇਜ ਦੇਣ ਲੱਗੇ ਆ, ਜਿੰਨਾ ਕਿ ਮੈਨੂੰ ਬਲੀਵ ਆ ਬੈਸਟ ਕਰੇਗਾ। ਕੁਇੰਟਲ ਬੈਂਚ ਪ੍ਰੈਸ ਕਿਹਾ ਸੀ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਵੀਡੀਓ ਬਣੀਆਂ, ਅੱਜ ਲਾਏਗਾ, ਈਜ਼ੀ ਲਾਏਗਾ। ਉਸ ਤੋਂ ਬਾਅਦ ਫਿਰ ਤੁਹਾਡੇ ਕੋਲ ਆਪਾਂ ਮਿਲਦੇ ਆ ਕੈਮਰੇ ਦੇ ਅਗਾੜੀ ਬਹੁਤ ਜਲਦੀ। ਪਹਾੜੀਆ ਸਾਹਿਬ, ਚਲੋ ਲੋ ਕਾਲਿੰਗ ਕਰ ਸ਼ਰਾ, ਈਜ਼ੀ ਬੈਸਟ ਕਰਨਾ ਆਪਾਂ, ਲਾਈਟ ਹੀ ਆ, ਅੱਸੀ ਕਿਲੋ ਹੀ ਆ ਬਸ। ਆਰਾਮ ਨਾਲ ਲਾ ਕੇ ਮਿੱਟੀ ਕਰਕੇ ਅਗਾੜੀ ਲੰਮੇ ਪੈ ਗਏ, ਬਸ ਪੁਸ਼ ਮਾਰਨੀ ਹੈ, ਖਾਲੀ ਰਾੜ ਹੀ ਆ ਬਸ। ਉੱਠ ਕੇ ਗ੍ਰਿਪ ਬਣਾ ਲਓ।
ਚੱਲ ਖਿੱਚ ਕੇ, ਖਿੱਚ ਕੇ, ਖਿੱਚ ਕੇ।
ਆਰਾਮ ਨਾਲ, ਆਰਾਮ ਨਾਲ, ਕੋਸ਼ਿਸ਼ ਰੱਖ, ਬੈਸਟ ਕਰਨਾ, ਜ਼ੋਰ ਲਾਉਣਾ ਚਲੀਏ।
ਲਾ ਲਈ ਪੂਰੀ ਜਾਨ।
ਹਰਸ਼ ਦੀ ਚਪੇੜ ਦਾ ਜਵਾਬ।
ਚੱਲ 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 ਚੱਲ।
ਉਹ ਜਿਹੜੀ ਅੱਜ ਬੈਂਚ ਲੱਗੀ ਆ, ਕਿਸ ਕਰਕੇ ਲੱਗੀ, ਦੱਸੋ ਮੜਿਆ ਕੈਮਰੇ ਨੂੰ। ਸਾਹ ਲੈ ਲਾ ਆਪੇ।
ਥੋੜੇ ਵਰਲਡ ਨਹੀਂ ਆਉਂਦੇ ਹਲੇ ਪੰਜ ਮਿੰਟ, ਹੁਣ ਸਾਹ ਲੈਣ ਦੋ ਪੰਜ ਮਿੰਟ, ਹਲੇ ਵਰਲਡ ਨਹੀਂ ਆਉਂਦੇ।
ਲੱਗਿਆ ਦੇਖੋ ਕਿੰਨਾ ਵੀ ਕੋਈ ਵੀ ਉਸਤਾਦ ਆ, ਸਭ ਤੋਂ ਵੱਧ ਜਦੋਂ ਖੁਸ਼ੀ ਹੁੰਦੀ ਨਾ ਉਹਨੂੰ ਉਦੋਂ ਹੁੰਦੀ ਕਿ ਜਦੋਂ ਉਹਦਾ ਚੇਲਾ ਤਕੜਾ ਹੁੰਦਾ।
ਰੋਣ ਲੱਗ ਪਿਆ ਓ।
ਹਾਂ, ਨਹੀਂ, ਖੁਸ਼ੀ ਦੇ ਅੰਸੂ ਕੋਈ ਗੱਲ ਨਹੀਂ, ਅੱਖਾਂ 'ਚ ਪਾਣੀ ਆਉਣਾ ਚਾਹੀਦਾ। ਸੋਚ ਤੋਂ ਪਰਾਂ ਕੰਮ ਹੋ ਗਿਆ ਨਾ, ਸੋਚ ਤੋਂ ਪਰਾਂ, ਸੋਚ ਤੋਂ ਪਰਾਂ ਆ ਗਿਆ। ਭਾਟੀਆ ਸਾਹਿਬ, ਥੋੜੇ ਦੋ ਵਰਡ ਬੋਲੋ।
ਜਿਹੜੇ ਕਹਿੰਦੇ ਆ ਕਿ ਇਹ ਬੈਲਟਾਂ ਖਾਂਦੇ ਤੁਸੀਂ ਇਹ ਕਰਦੇ, ਇਹ ਨਤੀਜਾ ਜੇ, ਕਿਉਂਕਿ ਮੈਂ ਇੱਕ ਗੱਲ ਕਹਿਣਾ, ਚਲੋ ਸੌ ਬੈਂਚ ਲਾਈ ਹੈ, ਠੀਕ ਹੈ, ਇੱਕ ਜਿੱਦ ਹੀ ਅਚੀਵਮੈਂਟ ਹੀ, ਭਾਵੇਂ ਤੁਸੀਂ ਵੱਡੀ ਮੰਨੋ ਭਾਵੇਂ ਛੋਟੀ ਮੰਨੋ ਇਸ ਚੀਜ਼ ਨੂੰ। ਇੱਕ ਮੇਰੀ ਅਚੀਵਮੈਂਟ ਸੀ ਕਿ ਜਿੱਦ ਹੀ ਕਿ ਉਸਤਾਦ ਜੀ ਨੇ ਕਿਹਾ ਜਿੱਦਾਂ ਮਰਜ਼ੀ ਲਾ, ਛਿੱਤਰ ਖਾ, ਜੋ ਖਾ, ਜੋ ਤੁਸੀਂ ਮਰਜ਼ੀ ਕਰ, ਜੋ ਡਾਈਟ ਚਾਹੀਦੀ, ਜੋ ਕਰਨਾ, ਤੈਨੂੰ ਸਾਰਾ ਕੁਝ ਓਕੇ ਪ੍ਰੋਵਾਈਡ ਕੀਤਾ ਮੈਨੂੰ ਉਸਤਾਦ ਜੀ ਨੇ। ਹਰ ਇੱਕ ਚੀਜ਼ ਮੈਨੂੰ ਆਸ਼ੀਰਵਾਦ ਭਾਈ ਅੰਦਰ ਰਹਿ ਕੇ ਸਭ ਕੁਝ ਮਿਲਿਆ, ਠੀਕ ਹੈ। ਇਹ ਇੱਕ ਮੇਰੀ ਅਚੀਵਮੈਂਟ ਸੀ। ਪਰ ਬਾਕੀ ਜੋ ਲੋਕੀ ਇਹ ਇਹ ਕਹਿਣ ਦੇ ਕਿ ਤੁਸੀਂ ਬੈਲਟਾਂ ਖਾਂਦੇ ਹੋ, ਛਿੱਤਰ ਖਾਂਦੇ ਹੋ, ਇਹ ਛੋਟੀ ਚੀਜ਼ ਹੈ ਭਾਵੇਂ ਵੱਡੀ ਚੀਜ਼ ਤੁਹਾਡੇ ਵਾਸਤੇ, ਪਰ ਮੇਰੇ ਵਾਸਤੇ ਬਹੁਤ ਵੱਡੀ ਚੀਜ਼ ਹੈ, ਪਰ ਮੈਂ ਸੌ ਲਾ ਗਿਆ ਭਾਵੇਂ, ਕਿਉਂਕਿ ਜਦੋਂ ਮੈਂ ਡੇਢ ਸਾਲ ਬਾਅਦ ਦੁਬਾਰਾ ਤੋਂ ਉਸਤਾਦ ਜੀ ਨੇ ਮੈਨੂੰ ਸਹਾਇ ਦਿੱਤੀ ਸੀ, ਮੈਂ ਨਹੀਂ ਆਇਆ ਜੇ ਮੈਨੂੰ ਬਾਬਾ ਜੀ ਨੇ ਛ- ਕੱਢਤਾ ਸੀਗਾ ਜਿੰਮ ਤੋਂ।
ਖਲੋ ਜਾ, ਜਗ੍ਹਾ ਭਰ ਗਈ।
ਦੁਬਾਰਾ ਤੋਂ ਜਦੋਂ ਮੈਂ ਆਇਆ, ਮੇਰੀ ਸੱਤਰ ਬੈਂਚ ਸੀਗੀ।
ਕੇ ਐਸ ਮੱਖਣ ਨੇ ਇੱਕ ਗਾਣਾ ਬੋਲਿਆ ਸੀ, ਕਿਸੇ ਟਾਈਮ ਤੇ ਬੜਾ ਚੱਲਦਾ ਸੀ, ਅੱਜ ਵੀ ਬੜਾ ਹਿੱਟ ਆ। ਸੇਮ ਸਾਈਜ਼ ਆ ਨੀ ਪਤਲੋ ਤੇਰੇ ਲੱਕ ਤੇ ਜੱਟ ਦੇ ਡੌਲੇ ਦਾ। ਜਿੱਦਾਂ ਵਲੌਗ ਵਿੱਚ ਕਿਹਾ, ਜਿੰਨਾ ਲੜਕਿਆਂ ਦੇ ਬਾਈਸੈਪਸ ਲੌਕ ਹੋਏ ਆ, ਟੀ-ਸ਼ਰਟਾਂ ਦਾ ਟਾਈਮ ਆ ਗਿਆ, ਗਰਮੀਆਂ ਆ ਗਈਆਂ, ਪੰਜ ਤੋਂ ਛੇ ਐਕਸੀਆਂ ਕੰਬੋ ਸੈੱਟ ਕਰੋ। ਕਰਲ ਬਹਿ ਕੇ ਪ੍ਰੀਚਰ, ਉਹਦੇ ਨਾਲ ਹੈਮਰ ਇੱਕ ਸੈੱਟ, ਉਹ ਇੱਕੋ ਪੰਦਰਾਂ ਤੋਂ ਵੀਹ ਰੈਪੀਟੀਸ਼ਨ। ਕੈਮਰਾਮੈਨ ਨੂੰ ਕਹਾਂਗਾ ਆਹ ਤੁਹਾਨੂੰ ਲੈ ਕੇ ਚੱਲਦੇ ਆ ਪ੍ਰੀਚਰ ਗੋਲੀ ਵਾਲੀ ਮਸ਼ੀਨ। ਜਿੰਨੇ ਤੁਹਾਡੇ ਸ਼ੋਲਡਰ ਵਾਈਡ ਆ, ਓਨੀ ਤੁਸੀਂ ਬੈਠ ਕੇ ਆਪਣੇ ਬਾਈਸੈਪਸ ਨੂੰ ਵੇਖੋ, ਐਂਗਲ ਚੈੱਕ ਕਰਿਓ। ਵੇਟ ਆਪਣੀ ਕਪੈਸਿਟੀ ਦੇ ਅਕੋਰਡਿੰਗ ਪਾਉਣਾ ਵਾ। ਆਹ ਤੁਹਾਡੇ ਮੋਢੇ ਆ, ਓਨੇ ਹੱਥ ਚੌੜੇ ਪਾ ਲਓ, ਠੀਕ ਆ? ਯਾਰ ਮੂਵਮੈਂਟਸ ਬਿਲਕੁਲ ਨਹੀਂ ਕਰਨੀ। ਰੈਪੀਟੀਸ਼ਨ ਦਸ ਤੋਂ ਪੰਦਰਾਂ। ਉੱਪਰ ਜਾ ਕੇ ਕਈ ਲੜਕੇ ਐਦਾਂ ਲਾਉਂਦੇ ਆ, ਉਹ ਗੁੱਟਾਂ ਹੀ ਹੋਰ ਆਉਣਾ। ਇਹ ਇਨ ਦਿਸ ਇੱਕ ਸੈੱਟ ਇਹ, ਇੱਕ ਨਾਲ ਜਿਹਨੂੰ ਆਪਾਂ ਕਹਿੰਦੇ ਹੈਮਰ, ਥੰਮ ਅਪ ਵੀ ਕਹਿੰਦੇ ਆ। ਜਿਆਦਾ ਐਕਸਰਸਾਈਜ਼ ਨਹੀਂ ਕਰਨੀਆਂ, ਡਾਈਟ ਸਹੀ ਰੱਖੋ ਤੇ ਡੌਲਾ ਓਕੇ ਰਿਪੋਰਟ। ਆਓ ਜੀ, ਹੁਣ ਇਹਦੇ ਨਾਲ ਹੀ ਸਾਹ ਲੈਣ ਤੋਂ ਬਗੈਰ ਇਹਦੇ ਨਾਲ ਆਪਾਂ ਕਰਾਂਗੇ ਹੈਮਰ ਸੈੱਟ, ਜਿਹਨੂੰ ਆਪਾਂ ਕਹਿੰਦੇ ਥੰਮ ਅਪ। ਇੱਧਰ ਆਓ ਸੱਜੇ ਬੰਨੇ। ਡੰਬਲ ਥੋੜਾ ਕੁ ਅੰਦਰ ਨੂੰ। ਇਹਦੇ ਵੀ ਚਾਰ ਚਾਰ ਸੈੱਟ। ਇਸ ਤੋਂ ਬਾਅਦ ਫਿਰ ਆਪਾਂ ਕੰਬੋ ਸੈੱਟ ਤੁਹਾਨੂੰ ਦੱਸਦੇ ਹਾਂ। Thank you so much. Second exercise incline cable. ਇਹ ਵਾਲਾ ਵਰਕਆਊਟ ਆਪਾਂ ਬੈਂਚ ਤੇ ਵੀ ਲਾ ਦੇ। ਕੈਮਰਾਮੈਨ ਡਿੱਪ ਲੱਗਾ ਸ਼ਦਾਈ ਰੱਜਿਆ ਜੇ। ਰਾਜਨ, ਬਾਏ ਰਾਜਨ।
ਰੈਪੀਟੀਸ਼ਨ ਬਾਰਾਂ ਤੋਂ ਪੰਦਰਾਂ। ਉਹ ਬਹੁਤ ਪੰਪਿੰਗ ਹੋ ਗਈ ਓਏ। ਓਹ, ਚੈੱਕ ਕਰੋ। ਕਮਾਂਡੋ ਲਿਆ, ਹੱਥ ਚ ਆਉਂਦਾ ਕਿੰਨਾ ਕੁ ਆਉਂਦਾ। ਲਿਆ ਫੜ, ਫੜ ਤੁਸੀਂ ਥੱਲਿਓਂ ਫੜ, ਥੱਲਿਓਂ, ਥੱਲਿਓਂ ਆਣਾ, ਥੱਲਿਓਂ। ਐਵੇਂ ਨਖਰਾ ਨਾ ਕਰੀ ਹੁਣ। ਇੰਨਾ ਵੀ ਨਹੀਂ ਫਰਕ ਹੈਗਾ ਹੈਗਾ। ਉਹਦੇ ਨਾਲ ਬਾਈਸੈਪਸ ਡੋਂਕੀ ਕਰਲ ਡੰਬਲ ਬਾਬਾ ਜੀ ਫੜਾਇਓ। ਸੈੱਟ ਕੰਬੋ ਕਰਨੇ, ਧਿਆਨ ਰੱਖਿਓ, ਵਨ ਬਾय ਵਨ ਨਹੀਂ ਕਰਨਾ। ਇੱਕ ਸੈੱਟ ਉਹ ਦੇਖੋ, ਚਾਰ ਸੈੱਟ ਉਹਦੇ, ਚਾਰ ਇਹਦੇ। ਇੰਨੀ ਕੁ ਐਕਸਲ ਲਾਉਣੀ ਆ ਤੇ ਬਾਰਬਲ ਤੋਂ ਪੰਪ ਕਰ ਲਿਓ। ਡੌਲਾ ਐਂਡ ਸਿਰਾ ਅੱਤ ਸੇਮ ਸਾਈਜ਼ ਆ, ਨੀ ਪਤਲੋ ਤੇਰੇ ਲੱਕ ਤੇ ਜੱਟ ਦੇ ਡੌਲੇ ਦਾ। ਰੈਸਟ ਮੰਗਣੀ ਆ। ਵੇਖੋ, ਮੇਰੀ ਫੁੱਲ ਪੰਪਿੰਗ ਆ, ਡੰਬਲ ਨਹੀਂ ਹੁਣ, ਬਹੁਤ ਪੰਪਿੰਗ ਹੋ ਗਈ। ਹਾਏ ਓਹ, ਚੀਕਾਂ ਨਿਕਲ ਜਾਣਗੀਆਂ ਤੁਹਾਡੀਆਂ, ਲਾ ਕੇ ਵੇਖਿਓ। ਮੈਨੂੰ ਤੇ ਅੱਜ ਹੀ ਤੇਈ ਇੰਚ ਲੱਗਣ ਡਿਆ। ਬਾਕੀ ਬਾਈਸੈਪਸ ਕੋਈ ਵੀ ਭਾਵੇਂ ਬਿਗਨਰ ਆ, ਭਾਵੇਂ ਕੋਈ ਵੀ ਆ, ਇਹ ਹਰ ਬੰਦਾ ਐਕਸਰਸਾਈਜ਼ ਵਿੱਚ ਕਰ ਸਕਦਾ। ਬਾਈ ਘੰਟੇ ਡਿਸਪਲਿਨ ਵਿੱਚ ਰਹੋ। ਜਿਨ੍ਹਾਂ ਨੇ weight gain ਕਰਨਾ, ਥੋੜੇ ਕਾਰਬਸ ਵਧਾ ਦਿਓ। ਜਿਹੜੇ ਦੂਜੇ ਆ, ਉਹ ਥੋੜਾ ਬੀਸੀਏ ਵਗੈਰਾ, ਪ੍ਰੋਟੀਨ ਵਗੈਰਾ, ਜਿਹੜੇ ਵੀ ਆਪਣੇ ਤੁਹਾਡਾ ਉਸਤਾਦ ਕੋਚ ਆ, ਜਿੱਥੋਂ ਵੀ ਡਾਈਟ ਲੈਣੀ ਆ, ਉੱਥੋਂ ਲੈ ਕੇ ਸ਼ੁਰੂ ਕਰ ਸਕਦੇ ਜੇ। ਮੌਸਮ ਚੇਂਜ ਹੋ ਗਿਆ, ਗਰਮੀਆਂ ਵਿੱਚ ਦਸ ਤੋਂ ਪੰਦਰਾਂ ਗਲਾਸ ਨਾਰੀਅਲ ਪਾਣੀ, ਨਿੰਬੂ ਪਾਣੀ, ਗੰਨੇ ਦਾ ਰਸ, ਮੁਰੱਬਾ ਗਾਜਰ, ਔਲਾ, ਹਰੜ ਤੇ ਬਿੱਲ, ਚਾਰੇ ਕਦੀ ਮਿਸ ਨਾ ਕਰਿਓ। ਹਾਂ, ਜੇ ਕਿਸੇ ਵੀਰ ਨੂੰ ਲਿਵਰ ਦੀ ਜ਼ਿਆਦਾ ਪ੍ਰੋਬਲਮ ਹੈਗੀ ਆ, ਓਟੀਪੀਟੀ ਵਾਧਾ, ਜਿੱਦਾਂ ਰਾਜ ਨੇ ਬਾਹਰੋਂ ਬੜਾ ਖਾ ਲਿਆ ਸੀ, ਅਪੋਲੋ ਵਾਲਿਆਂ ਕੋਲ ਮਿਲ ਜਾਣੀ ਆ, ਫਤਿਹ ਵਾਲਿਆਂ ਕੋਲ ਮਿਲ ਜਾਣੀ ਆ, ਚੰਗੇ ਮੈਡੀਕਲ ਸਟੋਰ ਤੋਂ ਮਿਲ ਜਾਣੀ ਆ। ਐਮਲੀਕੋਰ ਡੀਐਸ ਤਿੰਨ ਤਿੰਨ ਚਮਚੇ ਦੋ ਟਾਈਮ ਪੀਓ। ਲਿਵ ਬਵੰਜਾ ਖਾਣ ਦੀ ਲੋੜ ਨਹੀਂ ਹੈਗੀ। ਪਾਣੀ ਜ਼ਿਆਦਾ ਖਿਆਲ ਰੱਖੋ। ਸਵੇਰੇ ਖਾਲੀ ਪੇਟ ਸੌਂਫ ਜੀਰੇ ਦਾ ਪਾਣੀ ਕਦੀ ਨਹੀਂ ਛੱਡਣਾ। ਦੋ ਹਰੀਆਂ ਲੱਚੀਆਂ ਡੇਲੀ, ਭਾਵੇਂ ਮੂੰਹ ਦੇ ਵਿੱਚ ਪਾ ਕੇ ਚਬਾ ਕੇ ਤੇ ਭਾਵੇਂ ਪਾਣੀ ਵਿੱਚ। ਅੱਜ ਦਾ ਵਲੌਗ ਆਪਣਾ ਇੰਨਾ ਹੀ। ਆਓ ਤੁਹਾਨੂੰ ਮਿਲਦੇ ਹਾਂ ਨਵੇਂ ਨਵੇਂ ਵਲੌਗਾਂ ਦੇ ਵਿੱਚ। ਬਾਈਸੈਪ ਦਾ ਵਰਕਆਊਟ ਦੱਸਿਆ, ਬਾਕੀ ਗੱਲਾਂ ਬਾਤਾਂ ਆਈਆਂ। ਬਹੁਤ ਜ਼ਿਆਦਾ ਪਿਆਰ ਦੇਣ ਦਾ ਜੇ ਕੱਲ ਵਾਲਾ ਵਲੌਗ ਵੰਨ ਕੇ ਕੀਤਾ। ਇਦਾਂ ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਸਾਡਾ ਹੌਸਲਾ ਵਧਾਈ ਕਰੋ। ਇੰਸਟਾਗ੍ਰਾਮ ਦੀ ਫੈਮਿਲੀ ਨੂੰ ਅਸੀਂ ਇੱਕ ਰਿਕੁਐਸਟ ਕਰਦੇ ਹਾਂ, ਤਿੰਨ ਲੱਖ ਅਠਾਹਠ ਉਣਹੱਤਰ ਹਜ਼ਾਰ ਫੋਲੋਵਰ ਆ। ਸਾਰੇ ਜਣੇ ਬਾਇਓ ਦੇ ਵਿੱਚ ਲਿੰਕ ਪਿਆ ਵਾ, ਬਾਇਓ ਵਿੱਚ ਜਾਓ, YouTube ਦਾ ਚੈਨਲ ਵੇਖੋ ਤੇ ਖੁਸ਼ੀਆਂ ਪ੍ਰਾਪਤ ਕਰੋ। ਧੰਨਵਾਦ।